ਹਰ ਕੋਈ ਇਹ ਸੋਚ ਰਿਹਾ ਹੈ ਕਿ ਕਤਲ ਕਿਉਂ ਕੀਤਾ ਗਿਆ ਨਵੀਨ ਅਰੋੜਾ ਦਾ, ਪੁਲਿਸ ਨੇ ਸਸਪੈਂਸ ਕਿਉਂ ਰੱਖਿਆ। ਰਾਤ ਐਨਕਾਊਂਟਰ ਵੀ ਕੀਤਾ ਗਿਆ, ਉਸ ਤੋਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ, ਅੱਜ ਫਿਰ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਐਨਕਾਊਂਟਰ ਤੋਂ ਬਾਅਦ ਵੀ। ਕਾਰਨ ਲੋਕ ਪੁੱਛ ਰਹੇ ਨੇ ਵੀ ਆਖਰਕਾਰ ਕਤਲ ਕਿਉਂ ਕੀਤਾ ਗਿਆ, ਪੁਲਿਸ ਨੇ ਇਸ ਨੂੰ ਸਸਪੈਂਸ ਕਿਉਂ ਰੱਖਿਆ, ਕੀ ਪੂਰੀ ਕਹਾਣੀ ਹੈ? ਇਹ ਪੂਰੀ ਕਹਾਣੀ ਜਾਣਦੇ ਆ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਜੀ ਹੋਣਾ ਕੋਲੋਂ। ਸਰ, ਕੀ ਪੂਰੀ ਕਹਾਣੀ ਆ, ਸਸਪੈਂਸ ਕਿਉਂ ਰੱਖਿਆ ਗਿਆ, ਲੋਕ ਇਹ ਪੁੱਛ ਰਹੇ ਨੇ ਕਿ ਕਤਲ ਕਿਉਂ ਕੀਤਾ ਗਿਆ? ਕੀ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਕੋਈ ਪ੍ਰੋਬਲਮ ਆਉਂਦੀ ਹੈ ਜੀ ਇਹ ਚੀਜ਼ ਨੂੰ ਆਪਾਂ ਡਿਸਕਲੋਜ਼ ਕਰ ਦਾਂਗੇ, ਸਾਹਮਣੇ ਲੈ ਆਵਾਂਗੇ ਲੋਕਾਂ ਦੇ, ਇਸ ਲਈ ਗੁਪਤ ਰੱਖਿਆ ਜਾ ਰਿਹਾ ਹੈ ਪੂਰੀ ਕਹਾਣੀ ਨੂੰ, ਜਾਂ ਕੁਝ ਸਮੇਂ ਬਾਅਦ ਇਹ ਕਲੀਅਰ ਹੋ ਜਾਏਗੀ ਔਰ ਫਿਰੋਜ਼ਪੁਰ ਵਾਸੀਆਂ ਨੂੰ ਦੱਸ ਦਿੱਤੀ ਜਾਏਗੀ ਕਿ ਆਖਰਕਾਰ ਸੀਗਾ ਕੀ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੀ ਮੈਂ ਦੱਸ ਰਿਹਾ ਵੀ ਜਿਹੜਾ ਇਹ ਪਹਿਲਾਂ ਹੀ ਤੁਹਾਨੂੰ ਦੱਸਿਆ, ਗੁਰਸਿਮਰਤ ਏਲੀਅਸ ਜਤਨ ਏਲੀਅਸ ਕਾਲੀ, ਜਿਹੜਾ ਕਿ ਬੱਧਨੀ ਜੈਮਲ ਸਿੰਘ ਵਾਲੇ ਦਾ ਰਹਿਣ ਵਾਲਾ ਤੇ ਹੁਣ ਇੱਥੇ ਹੀ ਰਹਿ ਰਿਹਾ ਸੀ ਭੱਟੀਆਂ ਵਾਲੀ ਬਸਤੀ। ਇਹਨਾਂ ਨੇ ਇਹ ਮੇਨ ਪਲੈਨਿੰਗ ਕਰਕੇ ਇਹਨਾਂ ਨੇ ਸਾਰੇ ਜਣੇ ਇਕੱਠੇ ਹੋਏ ਸੀ ਤੇ ਇਹਨਾਂ ਨੇ ਇਸ ਜਿਹੜੀ ਦੁਰਘਟਨਾ ਹੈ, ਜਿਹੜਾ ਆਹ ਮਰਡਰ ਹੈ, ਉਸ ਨੂੰ ਅੰਜਾਮ ਦਿੱਤਾ ਸੀ। ਇਹਨਾਂ ਦੇ ਨਾਲ ਇੱਥੇ ਇੱਕ ਹੁਣ ਇਹ ਆਇਆ ਵੀ ਇਸ ਨੂੰ ਆਪਾਂ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਆ। ਸਾਡੀ team CIA, DSP D, DSP city, ਇਹ ਸਾਰਿਆਂ ਨੂੰ ਜਦੋਂ ਇਨਫੋਰਮੇਸ਼ਨ ਬੇਸਡ ਇਹ ਨਾਕਾਬੰਦੀਆਂ ਕੀਤੀਆਂ ਹੋਈਆਂ ਸੀ ਤਾਂ ਇੱਥੇ ਇਹ ਇੱਕ ਬੰਦੇ ਨੇ ਉਹਨਾਂ ਦਾ ਨਾਕਾਬੰਦੀ ਤੋੜ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਤੇ, ਉਹ ਅੱਗੇ ਡਿੱਗ ਪਿਆ ਤੇ ਉਸਨੇ ਪੁਲਿਸ ਪਾਰਟੀ ਤੇ ਫਾਇਰ ਕਰਤੇ। ਉਸ ਨੂੰ ਵਾਰਨਿੰਗ ਦੇ ਕੇ ਜਦੋਂ ਉਸ ਤੋਂ ਉਹ ਨਹੀਂ ਹਟਿਆ ਤਾਂ ਉਸ ਤੇ ਜਵਾਬੀ ਫਾਇਰ ਦੇ ਵਿੱਚ ਉਹ ਜ਼ਖਮੀ ਹੋ ਗਿਆ ਤੇ ਜਿਹਨੂੰ ਦਾਖਲ ਕਰਾਇਆ ਗਿਆ ਹਸਪੀਟਲ 'ਚ। ਤੇ ਇਹ ਬੰਦੇ ਦਾ ਜਿਹੜਾ ਪੁੱਛਗਿੱਛ, ਪ੍ਰੀਲਿਮਿਨਰੀ ਪੁੱਛਗਿੱਛ, ਕਿਉਂਕਿ ਹਸਪਤਾਲ 'ਚ ਹੀ ਆ, ਉਹਦੇ ਤੋਂ ਸਾਹਮਣੇ ਆਇਆ ਵੀ ਇੱਕ ਹੋਰ ਬੰਦਾ ਕਿਸੇ ਨੇ ਇਸ ਨੂੰ ਇਹ ਕਰਨ ਪਿੱਛੇ ਉਕਸਾਇਆ ਸੀ ਤੇ ਇਸ ਨੂੰ ਉਹਦੇ ਪੈਸੇ ਵੀ ਦਿੱਤੇ ਤੇ ਉਸ ਨੂੰ ਉਹਦੇ ਰੌਂਦ ਵੀ ਦਿੱਤੇ ਆ। ਉਸ ਦੇ ਅਸੀਂ ਕਾਫੀ ਨੇੜੇ ਆ ਗਏ ਆ। ਇਹ ਜਿਹੜੀ ਇਨਵੈਸਟੀਗੇਸ਼ਨ ਦਾ ਹਿੱਸਾ ਹੁੰਦਾ, ਇਸ ਦੇ ਵਿੱਚ ਜੇ ਕਈ ਵਾਰ ਪਹਿਲਾਂ ਆਪਾਂ ਚੀਜ਼ਾਂ ਡਿਸਕਲੋਜ਼ ਕਰ ਦਈਏ, ਓਪਨ ਹੋ ਜਾਂਦੀਆਂ, ਜਿਹਦੇ ਨਾਲ ਕਿ ਫਿਰ ਉਹ ਬੰਦੇ ਇਸ ਦੇ ਅਲਰਟ ਹੋ ਜਾਂਦੇ ਤੇ ਉਹਨਾਂ ਨੂੰ ਫੜਨਾ ਔਖਾ ਹੋ ਜਾਂਦਾ। ਤੇ ਅਸੀਂ ਇਹਨੂੰ ਜਲਦੀ, ਸਾਡੇ ਕਈ ਲੀਡਸ ਆਈਆਂ ਸਾਡੇ ਕੋਲ ਤੇ ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਜਿਹੜੇ ਰਹਿੰਦੇ ਦੋਸ਼ੀ ਆ, ਇੱਕ ਜਿਹੜੇ ਇਹ ਨਵਾਂ ਜਿਹੜਾ ਉਹਦੇ ਵਿੱਚ ਆਇਆ ਉਹਦੇ 'ਚ।
ਇੱਕ ਰਾਤ ਜਿਹੜਾ ਐਨਕਾਊਂਟਰ ਹੋਇਆ ਔਰ ਉਸ ਤੋਂ ਪਹਿਲਾਂ ਦੋ ਗ੍ਰਿਫਤਾਰ ਕੀਤੇ ਸੀ, ਇਹਨਾਂ ਤਿੰਨਾਂ ਦੇ ਵਿੱਚੋਂ ਗੋਲੀਆਂ ਚਲਾਉਣ ਵਾਲਾ ਕੋਈ ਸੀਗਾ ਜਾਂ ਨਹੀਂ?
ਜਿਹੜੇ ਇਹਨਾਂ ਨੇ ਇਹ ਵੈਪਨ ਲੈ ਕੇ ਆਉਣ ਵਾਲੇ, ਸਾਰੀ ਮੇਨ ਪਲੈਨਿੰਗ ਕਰਨ ਵਾਲੇ ਇਹ ਆ, ਤੇ ਜਿਹੜੀ ਗੋਲੀ ਤਾਂ ਉਹ ਬਾਦਲ ਤੇ ਜਿਹੜਾ ਦੂਸਰਾ ਇੱਕ ਅਣਪਛਾਤਾ ਬੰਦਾ ਉਹਦਾ, ਉਸ ਚੋਂ ਉਹਨਾਂ ਨੇ ਹਜੇ ਉਹਦਾ ਉਹਨਾਂ ਚੋਂ ਉਹਨਾਂ ਨੇ ਗੋਲੀ ਚਲਾਈ।
ਉਹ ਵਾਲੇ ਔਰ ਮੇਨ ਜਿਹੜਾ ਤੁਸੀਂ ਦੱਸ ਰਹੇ ਹੋ ਜਿਹੜਾ ਹਜੇ ਹਿਡਨ ਰੱਖਿਆ ਗਿਆ, ਇਹਨਾਂ ਨੂੰ ਜਲਦੀ ਕਾਬੂ ਕਰ ਲਿਆ ਜਾਏਗਾ?
ਸਾਡੇ ਬਹੁਤ ਲੀਡਸ ਆਈਆਂ ਹੋਈਆਂ, ਅਸੀਂ ਜਲਦ ਤੋਂ ਜਲਦ ਉਹਨੂੰ ਕਾਬੂ ਕਰ ਲਾਂਗੇ।
ਜਿਹੜਾ ਸਸਪੈਂਸ ਲੋਕਾਂ ਦਾ ਬਣਿਆ ਰੱਖਿਆ ਵੀ ਉਹਨੂੰ ਜਲਦੀ ਲੋਕਾਂ ਸਾਹਮਣੇ ਆਜੂ?
ਬਿਲਕੁਲ ਸਾਹਮਣੇ ਆਜੂ। ਆਹ ਵੀ ਤਾਂ ਮੇਨ ਹੈ ਜੀ, ਇਹ ਜਿਹੜਾ ਹੈਗਾ ਆ, ਉਹ ਤਾਂ ਜਿਹੜੇ ਨੇ ਗੋਲੀ ਚਲਾਈ ਹੁੰਦੀ ਆ, ਉਹ ਤਾਂ ਇਹਨਾਂ ਦਾ ਹੱਥ ਉਹਦਾ ਯੂਜ਼ ਕੀਤਾ ਹੁੰਦਾ, ਦਿਮਾਗ ਤੇ ਸਾਰਾ ਕੁਝ ਤਾਂ ਇਹਨਾਂ ਨੇ ਯੂਜ਼ ਕੀਤਾ, ਤੇ ਇਹ ਮੇਨ ਹੈ। ਇਹਨਾਂ ਨੂੰ ਮੇਨ ਇਹਦੇ ਨਾਲ ਕਾਫੀ ਸਾਡਾ ਜਿਹੜਾ ਕੇਸ ਨੂੰ ਸੋਲਵ ਕਰਨ ਦੇ ਵਿੱਚ ਬਹੁਤ ਜ਼ਿਆਦਾ ਸਹੀ ਹੋਇਆ ਜਿਹੜਾ।
ਮੇਨ ਕਾਰਨ ਵੀ ਉਹਦੇ ਤੋਂ ਹੀ ਪਤਾ ਲੱਗ ਸਕਦਾ।
ਹਾਂਜੀ, ਬਿਲਕੁਲ ਬਿਲਕੁਲ। ਆਹ ਜਿਹੜਾ ਇਸ ਨੂੰ ਵੀ ਜਦੋਂ ਹਸਪੀਟਲ ਤੋਂ ਜਾਊਗਾ ਤੇ ਸਾਨੂੰ ਹੋਰ ਪੁੱਛਗਿੱਛ ਹੋਊਗੀ, ਹੋਰ ਚੀਜ਼ਾਂ ਇਹਨਾਂ ਤੋਂ ਮਿਲਣ ਦੀ ਸਾਨੂੰ ਆਸ ਹੈ ਜੀ।
ਬਿਲਕੁਲ, ਤਾਂ ਮੇਨ ਕਾਰਨ ਜਿਹੜਾ ਸੀਗਾ ਉਹਦਾ ਪਤਾ ਉਦੋਂ ਹੀ ਲੱਗ ਸਕਦਾ ਜਦੋਂ ਜਿਸ ਦਾ ਐਨਕਾਊਂਟਰ ਕੀਤਾ ਗਿਆ ਰਾਤ, ਉਸ ਦੇ ਗੋਲੀ ਲੱਗੀ ਆ ਔਰ ਉਹ ਜਦੋਂ ਹਸਪੀਟਲ ਤੋਂ ਠੀਕ ਹੋ ਕੇ ਆਏਗਾ, ਉਸ ਤੋਂ ਬਾਅਦ ਪੁੱਛਗਿੱਛ ਦੌਰਾਨ ਉਸ ਤੋਂ ਪਤਾ ਲੱਗੇਗਾ ਕਿ ਆਖਿਰਕਾਰ ਉਸਨੇ ਇਹ ਸਾਰਾ ਕੁਝ ਕਿਹਦੇ ਕਹਿਣ ਤੇ ਕੀਤਾ, ਕਿਵੇਂ ਕੀਤਾ। ਔਰ ਇੱਥੋਂ ਇਹ ਵੀ ਲੱਗਦਾ ਹੈ ਕਿ ਪੁਲਿਸ ਨੇ ਇਹ ਚੀਜ਼ ਜ਼ਰੂਰ ਟਰੇਸ ਕਰ ਲਈ ਆ ਵੀ ਮੇਨ ਮਗਰ ਬੰਦਾ ਕਿਹੜਾ ਸੀ, ਪਰ ਉਸ ਨੂੰ ਹਜੇ ਪਬਲਿਕ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਪੁਲਿਸ ਨਹੀਂ ਰੱਖ ਰਹੀ, ਕਿਉਂਕਿ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਫੈਕਟ ਪੈਂਦਾ ਇਸ ਚੀਜ਼ ਨੂੰ ਲੈ ਕੇ। ਉਹ ਵਿਅਕਤੀ ਭੱਜ ਸਕਦਾ, ਉਹ ਵਿਅਕਤੀ ਕਿਤੇ ਅੰਡਰਗਰਾਉਂਡ ਹੋ ਸਕਦਾ। ਇਸੇ ਲਈ ਪੁਲਿਸ ਹਰ ਰੋਜ਼ ਇਸ ਚੀਜ਼ ਨੂੰ ਸਸਪੈਂਸ ਬਣਾ ਕੇ ਰੱਖ ਲਈ ਆ, ਕਿਉਂਕਿ ਸੋਸ਼ਲ ਮੀਡੀਆ ਦੇ ਰਾਹੀਂ ਗੱਲ ਸਕਿੰਟਾਂ ਦੇ ਵਿੱਚ ਟਰੈਵਲ ਹੋ ਜਾਂਦੀ ਆ ਤੇ ਜਿਹੜੇ ਵਿਅਕਤੀ ਮੇਨ ਦੋਸ਼ੀ ਹੁੰਦੇ ਨੇ ਉਹ ਫਰਾਰ ਹੋ ਜਾਂਦੇ ਨੇ। ਇਸੇ ਲਈ ਇਹ ਜਲਦ ਉਹਨਾਂ ਦਾ ਵੀ ਖੁਲਾਸਾ ਕੀਤਾ ਜਾਏਗਾ ਜਿਹੜੇ ਵਿਅਕਤੀਆਂ ਨੇ ਪੂਰੀ ਕਹਾਣੀ ਬਣਾਈ, ਕਿੱਥੇ ਬੈਠੇ ਨੇ, ਵਿਦੇਸ਼ ਬੈਠੇ ਨੇ, ਕਿੱਥੇ। ਪੂਰੀ ਕਹਾਣੀ ਜਲਦੀ ਹੀ ਤੁਹਾਡੇ ਕੋਲੇ ਪੇਸ਼ ਕਰਾਂਗੇ ਕਿ ਕਾਰਨ ਕੀ ਸੀ, ਕਿਉਂਕਿ ਇੱਕੋ ਸਵਾਲ ਆ, ਕਾਰਨ ਕੀ ਸੀ, ਕਿਉਂ ਮਾਰਿਆ ਗਿਆ, ਰੰਜਿਸ਼ ਕੀ ਸੀ, ਰੌਲਾ ਕੀ ਸੀ। ਇਹ ਕਾਰਨ ਜਲਦੀ ਹੀ ਫਿਰੋਜ਼ਪੁਰ ਐਸਐਸਪੀ ਕਹਿ ਰਹੇ ਨੇ ਕਿ ਜਲਦੀ ਹੀ ਤੁਹਾਡੇ ਸਾਹਮਣੇ ਰੱਖਾਂਗੇ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ। ਹਰ ਕੋਈ ਇਹ ਸੋਚ ਰਿਹਾ ਹੈ ਕਿ ਕਤਲ ਕਿਉਂ ਕੀਤਾ ਗਿਆ ਨਵੀਨ ਅਰੋੜਾ ਦਾ, ਪੁਲਿਸ ਨੇ ਸਸਪੈਂਸ ਕਿਉਂ ਰੱਖਿਆ, ਰਾਤ ਐਨਕਾਊਂਟਰ ਵੀ ਕੀਤਾ ਗਿਆ, ਉਸ ਤੋਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ, ਅੱਜ ਫਿਰ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਐਨਕਾਊਂਟਰ ਤੋਂ ਬਾਅਦ ਵੀ ਕਾਰਨ ਲੋਕ ਪੁੱਛ ਰਹੇ ਨੇ ਵੀ ਆਖਰਕਾਰ ਕਤਲ ਕਿਉਂ ਕੀਤਾ ਗਿਆ, ਪੁਲਿਸ ਨੇ ਇਸ ਨੂੰ ਸਸਪੈਂਸ ਕਿਉਂ ਰੱਖਿਆ, ਕੀ ਪੂਰੀ ਕਹਾਣੀ ਹੈ। ਇਹ ਪੂਰੀ ਕਹਾਣੀ ਜਾਣਦੇ ਆ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਜੀ ਹੋਣਾ ਕੋਲੋਂ। ਸਰ, ਕੀ ਪੂਰੀ ਕਹਾਣੀ ਆ, ਸਸਪੈਂਸ ਕਿਉਂ ਰੱਖਿਆ ਗਿਆ, ਲੋਕ ਇਹ ਪੁੱਛ ਰਹੇ ਨੇ ਕਿ ਕਤਲ ਕਿਉਂ ਕੀਤਾ ਗਿਆ? ਕੀ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਕੋਈ ਪ੍ਰੋਬਲਮ ਆਉਂਦੀ ਹੈ ਜੀ ਇਹ ਚੀਜ਼ ਨੂੰ ਆਪਾਂ ਡਿਸਕਲੋਜ਼ ਕਰ ਦਾਂਗੇ, ਸਾਹਮਣੇ ਲੈ ਆਵਾਂਗੇ ਲੋਕਾਂ ਦੇ, ਇਸ ਲਈ ਗੁਪਤ ਰੱਖਿਆ ਜਾ ਰਿਹਾ ਹੈ ਪੂਰੀ ਕਹਾਣੀ ਨੂੰ, ਜਾਂ ਕੁਝ ਸਮੇਂ ਬਾਅਦ ਇਹ ਕਲੀਅਰ ਹੋ ਜਾਏਗੀ ਔਰ ਫਿਰੋਜ਼ਪੁਰ ਵਾਸੀਆਂ ਨੂੰ ਦੱਸ ਦਿੱਤੀ ਜਾਏਗੀ ਕਿ ਆਖਰਕਾਰ ਸੀਗਾ ਕੀ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੀ ਮੈਂ ਦੱਸ ਰਿਹਾ ਵੀ ਜਿਹੜਾ ਇਹ ਪਹਿਲਾਂ ਹੀ ਤੁਹਾਨੂੰ ਦੱਸਿਆ ਗੁਰਸਿਮਰਤ ਏਲੀਅਸ ਜਤਨ ਏਲੀਅਸ ਕਾਲੀ, ਜਿਹੜਾ ਕਿ ਬੱਧਨੀ ਜੈਮਲ ਸਿੰਘ ਵਾਲੇ ਦਾ ਰਹਿਣ ਵਾਲਾ ਤੇ ਹੁਣ ਇੱਥੇ ਹੀ ਰਹਿ ਰਿਹਾ ਸੀ ਭੱਟੀਆਂ ਵਾਲੀ ਬਸਤੀ। ਇਹਨਾਂ ਨੇ ਇਹ ਮੇਨ ਪਲੈਨਿੰਗ ਕਰਕੇ ਇਹਨਾਂ ਨੇ ਸਾਰੇ ਜਣੇ ਇਕੱਠੇ ਹੋਏ ਸੀ ਤੇ ਇਹਨਾਂ ਨੇ ਇਸ ਜਿਹੜੀ ਦੁਰਘਟਨਾ ਹੈ, ਜਿਹੜਾ ਆਹ ਮਰਡਰ ਹੈ, ਉਸ ਨੂੰ ਅੰਜਾਮ ਦਿੱਤਾ ਸੀ। ਇਹਨਾਂ ਦੇ ਨਾਲ ਇੱਥੇ ਇੱਕ ਹੁਣ ਇਹ ਆਇਆ ਵੀ ਇਸ ਨੂੰ ਆਪਾਂ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਆ। ਸਾਡੀ ਟੀਮ CIA, DSP D, DSP city, ਇਹ ਸਾਰਿਆਂ ਨੂੰ ਜਦੋਂ ਇਨਫੋਰਮੇਸ਼ਨ ਬੇਸਡ ਇਹ ਨਾਕਾਬੰਦੀਆਂ ਕੀਤੀਆਂ ਹੋਈਆਂ ਸੀ ਤਾਂ ਇੱਥੇ ਇਹ ਇੱਕ ਬੰਦੇ ਨੇ ਉਹਨਾਂ ਦਾ ਨਾਕਾਬੰਦੀ ਤੋੜ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਤੇ, ਉਹ ਅੱਗੇ ਡਿੱਗ ਪਿਆ ਤੇ ਉਸਨੇ ਪੁਲਿਸ ਪਾਰਟੀ ਤੇ ਫਾਇਰ ਕਰਤੇ। ਉਸ ਨੂੰ ਵਾਰਨਿੰਗ ਦੇ ਕੇ ਜਦੋਂ ਉਸ ਤੋਂ ਉਹ ਨਹੀਂ ਹਟਿਆ ਤਾਂ ਉਸ ਤੇ ਜਵਾਬੀ ਫਾਇਰ ਦੇ ਵਿੱਚ ਉਹ ਜ਼ਖਮੀ ਹੋ ਗਿਆ ਤੇ ਜਿਹਨੂੰ ਦਾਖਲ ਕਰਾਇਆ ਗਿਆ ਹਸਪੀਟਲ 'ਚ। ਤੇ ਇਹ ਬੰਦੇ ਦਾ ਜਿਹੜਾ ਪੁੱਛਗਿੱਛ, ਪ੍ਰੀਲਿਮਿਨਰੀ ਪੁੱਛਗਿੱਛ, ਕਿਉਂਕਿ ਹਸਪਤਾਲ 'ਚ ਹੀ ਆ, ਉਹਦੇ ਤੋਂ ਸਾਹਮਣੇ ਆਇਆ ਵੀ ਇੱਕ ਹੋਰ ਬੰਦਾ ਕਿਸੇ ਨੇ ਇਸ ਨੂੰ ਇਹ ਕਰਨ ਪਿੱਛੇ ਉਕਸਾਇਆ ਸੀ ਤੇ ਇਸ ਨੂੰ ਉਹਦੇ ਪੈਸੇ ਵੀ ਦਿੱਤੇ ਤੇ ਉਸ ਨੂੰ ਉਹਦੇ ਰੌਂਦ ਵੀ ਦਿੱਤੇ ਆ। ਉਸ ਦੇ ਅਸੀਂ ਕਾਫੀ ਨੇੜੇ ਆ ਗਏ ਆ। ਇਹ ਜਿਹੜੀ ਇਨਵੈਸਟੀਗੇਸ਼ਨ ਦਾ ਹਿੱਸਾ ਹੁੰਦਾ, ਇਸ ਦੇ ਵਿੱਚ ਜੇ ਕਈ ਵਾਰ ਪਹਿਲਾਂ ਆਪਾਂ ਚੀਜ਼ਾਂ ਡਿਸਕਲੋਜ਼ ਕਰ ਦਈਏ, ਓਪਨ ਹੋ ਜਾਂਦੀਆਂ, ਜਿਹਦੇ ਨਾਲ ਕਿ ਫਿਰ ਉਹ ਬੰਦੇ ਇਸ ਦੇ ਅਲਰਟ ਹੋ ਜਾਂਦੇ ਤੇ ਉਹਨਾਂ ਨੂੰ ਫੜਨਾ ਔਖਾ ਹੋ ਜਾਂਦਾ। ਤੇ ਅਸੀਂ ਇਹਨੂੰ ਜਲਦੀ, ਸਾਡੇ ਕਈ ਲੀਡਸ ਆਈਆਂ ਸਾਡੇ ਕੋਲ ਤੇ ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਜਿਹੜੇ ਰਹਿੰਦੇ ਦੋਸ਼ੀ ਆ, ਇੱਕ ਜਿਹੜੇ ਇਹ ਨਵਾਂ ਜਿਹੜਾ ਉਹਦੇ ਵਿੱਚ ਆਇਆ ਉਹਦੇ 'ਚ।
ਇੱਕ ਰਾਤ ਜਿਹੜਾ ਐਨਕਾਊਂਟਰ ਹੋਇਆ ਔਰ ਉਸ ਤੋਂ ਪਹਿਲਾਂ ਦੋ ਗ੍ਰਿਫਤਾਰ ਕੀਤੇ ਸੀ, ਇਹਨਾਂ ਤਿੰਨਾਂ ਦੇ ਵਿੱਚੋਂ ਗੋਲੀਆਂ ਚਲਾਉਣ ਵਾਲਾ ਕੋਈ ਸੀਗਾ ਜਾਂ ਨਹੀਂ?
ਜਿਹੜੇ ਇਹਨਾਂ ਨੇ ਇਹ ਵੈਪਨ ਲੈ ਕੇ ਆਉਣ ਵਾਲੇ, ਸਾਰੀ ਮੇਨ ਪਲੈਨਿੰਗ ਕਰਨ ਵਾਲੇ ਇਹ ਆ, ਤੇ ਜਿਹੜੀ ਗੋਲੀ ਤਾਂ ਉਹ ਬਾਦਲ ਤੇ ਜਿਹੜਾ ਦੂਸਰਾ ਇੱਕ ਅਣਪਛਾਤਾ ਬੰਦਾ ਹੈ, ਉਹਦਾ ਉਸ ਚੋਂ ਉਹਨਾਂ ਨੇ ਹਜੇ ਉਹਦਾ ਉਹਨਾਂ ਚੋਂ ਉਹਨਾਂ ਨੇ ਗੋਲੀ ਚਲਾਈ ਹੈ।
ਉਹ ਵਾਲੇ ਔਰ ਮੇਨ ਜਿਹੜਾ ਤੁਸੀਂ ਦੱਸ ਰਹੇ ਹੋ, ਜਿਹੜਾ ਹਜੇ ਹਿਡਨ ਰੱਖਿਆ ਗਿਆ, ਇਹਨਾਂ ਨੂੰ ਜਲਦੀ ਕਾਬੂ ਕਰ ਲਿਆ ਜਾਏਗਾ?
ਸਾਡੇ ਬਹੁਤ ਲੀਡਸ ਆਈਆਂ ਹੋਈਆਂ, ਅਸੀਂ ਜਲਦ ਤੋਂ ਜਲਦ ਉਹਨਾਂ ਨੂੰ ਕਾਬੂ ਕਰ ਲਾਂਗੇ।
ਜਿਹੜਾ ਸਸਪੈਂਸ ਲੋਕਾਂ ਦਾ ਬਣਿਆ ਰੱਖਿਆ ਵੀ ਉਹਨੂੰ ਜਲਦੀ ਲੋਕਾਂ ਸਾਹਮਣੇ ਆਜੂ?
ਬਿਲਕੁਲ ਸਾਹਮਣੇ ਆਜੂ। ਆਹ ਵੀ ਤਾਂ ਮੇਨ ਹੈ ਜੀ, ਇਹ ਜਿਹੜਾ ਹੈਗਾ ਆ, ਉਹ ਤਾਂ ਜਿਹੜੇ ਜਿਹੜੇ ਨੇ ਗੋਲੀ ਚਲਾਈ ਹੁੰਦੀ ਆ, ਉਹ ਤਾਂ ਇਹਨਾਂ ਦਾ ਹੱਥ ਉਹਦਾ ਯੂਜ਼ ਕੀਤਾ ਹੁੰਦਾ, ਦਿਮਾਗ ਤੇ ਸਾਰਾ ਕੁਝ ਤਾਂ ਇਹਨਾਂ ਨੇ ਯੂਜ਼ ਕੀਤਾ। ਤੇ ਇਹ ਮੇਨ ਹੈ, ਇਹਨਾਂ ਨੂੰ ਮੇਨ ਇਹਦੇ ਨਾਲ ਕਾਫੀ ਸਾਡਾ ਜਿਹੜਾ ਕੇਸ ਨੂੰ ਸੋਲਵ ਕਰਨ ਦੇ ਵਿੱਚ ਬਹੁਤ ਜ਼ਿਆਦਾ ਸਹੀ ਹੋਇਆ ਜਿਹੜਾ।
ਮੇਨ ਕਾਰਨ ਵੀ ਉਹਦੇ ਤੋਂ ਹੀ ਪਤਾ ਲੱਗ ਸਕਦਾ।
ਹਾਂਜੀ, ਬਿਲਕੁਲ ਬਿਲਕੁਲ। ਆਹ ਜਿਹੜਾ ਇਸ ਨੂੰ ਵੀ ਜਦੋਂ ਹਸਪੀਟਲ ਤੋਂ ਜਾਊਗਾ ਤੇ ਸਾਨੂੰ ਹੋਰ ਪੁੱਛਗਿੱਛ ਹੋਊਗੀ, ਹੋਰ ਚੀਜ਼ਾਂ ਇਹਨਾਂ ਤੋਂ ਮਿਲਣ ਦੀ ਸਾਨੂੰ ਆਸ ਹੈ ਜੀ।
ਬਿਲਕੁਲ, ਤਾਂ ਮੇਨ ਕਾਰਨ ਜਿਹੜਾ ਸੀਗਾ ਉਹਦਾ ਪਤਾ ਉਦੋਂ ਹੀ ਲੱਗ ਸਕਦਾ ਜਦੋਂ ਜਿਸ ਦਾ ਐਨਕਾਊਂਟਰ ਕੀਤਾ ਗਿਆ ਰਾਤ, ਉਸ ਦੇ ਗੋਲੀ ਲੱਗੀ ਆ ਔਰ ਉਹ ਜਦੋਂ ਹਸਪੀਟਲ ਤੋਂ ਠੀਕ ਹੋ ਕੇ ਆਏਗਾ, ਉਸ ਤੋਂ ਬਾਅਦ ਪੁੱਛਗਿੱਛ ਦੌਰਾਨ ਉਸ ਤੋਂ ਪਤਾ ਲੱਗੇਗਾ ਕਿ ਆਖਿਰਕਾਰ ਉਸਨੇ ਇਹ ਸਾਰਾ ਕੁਝ ਕਿਹਦੇ ਕਹਿਣ ਤੇ ਕੀਤਾ, ਕਿਵੇਂ ਕੀਤਾ। ਔਰ ਇੱਥੋਂ ਇਹ ਵੀ ਲੱਗਦਾ ਹੈ ਕਿ ਪੁਲਿਸ ਨੇ ਇਹ ਚੀਜ਼ ਜ਼ਰੂਰ ਟਰੇਸ ਕਰ ਲਈ ਆ ਵੀ ਮੇਨ ਮਗਰ ਬੰਦਾ ਕਿਹੜਾ ਸੀ, ਪਰ ਉਸ ਨੂੰ ਹਜੇ ਪਬਲਿਕ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਪੁਲਿਸ ਨਹੀਂ ਰੱਖ ਰਹੀ, ਕਿਉਂਕਿ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਫੈਕਟ ਪੈਂਦਾ ਇਸ ਚੀਜ਼ ਨੂੰ ਲੈ ਕੇ। ਉਹ ਵਿਅਕਤੀ ਭੱਜ ਸਕਦਾ, ਉਹ ਵਿਅਕਤੀ ਕਿਤੇ ਅੰਡਰਗਰਾਉਂਡ ਹੋ ਸਕਦਾ। ਇਸੇ ਲਈ ਪੁਲਿਸ ਹਰ ਰੋਜ਼ ਇਸ ਚੀਜ਼ ਨੂੰ ਸਸਪੈਂਸ ਬਣਾ ਕੇ ਰੱਖ ਲਈ ਆ, ਕਿਉਂਕਿ ਸੋਸ਼ਲ ਮੀਡੀਆ ਦੇ ਰਾਹੀਂ ਗੱਲ ਸਕਿੰਟਾਂ ਦੇ ਵਿੱਚ ਟਰੈਵਲ ਹੋ ਜਾਂਦੀ ਆ ਤੇ ਜਿਹੜੇ ਵਿਅਕਤੀ ਮੇਨ ਦੋਸ਼ੀ ਹੁੰਦੇ ਨੇ ਉਹ ਫਰਾਰ ਹੋ ਜਾਂਦੇ ਨੇ। ਇਸੇ ਲਈ ਇਹ ਜਲਦ ਉਹਨਾਂ ਦਾ ਵੀ ਖੁਲਾਸਾ ਕੀਤਾ ਜਾਏਗਾ ਜਿਹੜੇ ਵਿਅਕਤੀਆਂ ਨੇ ਪੂਰੀ ਕਹਾਣੀ ਬਣਾਈ, ਕਿੱਥੇ ਬੈਠੇ ਨੇ, ਵਿਦੇਸ਼ ਬੈਠੇ ਨੇ, ਕਿੱਥੇ। ਪੂਰੀ ਕਹਾਣੀ ਜਲਦੀ ਹੀ ਤੁਹਾਡੇ ਕੋਲੇ ਪੇਸ਼ ਕਰਾਂਗੇ ਕਿ ਕਾਰਨ ਕੀ ਸੀ, ਕਿਉਂਕਿ ਇੱਕੋ ਸਵਾਲ ਆ, ਕਾਰਨ ਕੀ ਸੀ, ਕਿਉਂ ਮਾਰਿਆ ਗਿਆ, ਰੰਜਿਸ਼ ਕੀ ਸੀ, ਰੌਲਾ ਕੀ ਸੀ। ਇਹ ਕਾਰਨ ਜਲਦੀ ਹੀ ਫਿਰੋਜ਼ਪੁਰ ਐਸਐਸਪੀ ਕਹਿ ਰਹੇ ਨੇ ਕਿ ਜਲਦੀ ਹੀ ਤੁਹਾਡੇ ਸਾਹਮਣੇ ਰੱਖਾਂਗੇ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੋਖ।